ਨੰਬਰ ਸਤਾਰਾਂ, ਸਰਦਾਰ ਕਿਰਪਾਲ ਸਿੰਘ ਚਿੱਤਰਕਾਰ, ਪਿਤਾ ਸਰਦਾਰ ਭਗਤ ਸਿੰਘ, ਪਿੰਡ ਵਾੜਾ ਚੈਨ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ। ਕਸਬੇ ਜੀਰੋ ਜੀਰੇ ਤੋਂ ਦਸਵੀਂ ਪਾਸ ਕਰਕੇ ਲਾਹੌਰ ਕਾਲਜ ਵਿੱਚ ਦਾਖਲ ਹੋ ਗਿਆ। ਸੰਨ ਉੱਨੀ ਸੌ ਬਿਆਲੀ ਵਿੱਚ ਇਹ ਫੌਜ ਵਿੱਚ ਭਰਤੀ ਹੋ ਗਿਆ। ਸੰਨ ਸੰਤਾਲੀ ਦੀ ਦੇਸ਼ ਵੰਡ ਵੇਲੇ ਇਹ ਜਲੰਧਰ ਆ ਗਿਆ। ਸਕੂਲ ਸਮੇਂ ਤੋਂ ਹੀ ਇਸ ਦਾ ਚਿੱਤਰਕਾਰੀ ਵੱਲ ਬਹੁਤ ਰੁਝਾਨ ਸੀ। ਸੰਨ ਉੱਨੀ ਸੌ ਬਵੰਜਾ ਵਿੱਚ ਇਹ ਦਿੱਲੀ ਚਲਾ ਗਿਆ। ਤਿੰਨ ਸਾਲ ਬਾਅਦ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਵਾਲਿਆਂ ਨੇ ਇਸ ਨੂੰ ਆਪਣੇ ਕੋਲ ਬੁਲਾ ਲਿਆ। ਸਿੱਖ ਇਤਿਹਾਸ ਨਾਲ ਸੰਬੰਧਿਤ ਚਿੱਤਰ ਬਣਾਉਣ ਲਈ ਇਸ ਦੀ ਸੇਵਾ ਲਾ ਦਿੱਤੀ। ਸੰਨ ਉੱਨੀ ਸੌ ਬਾਹਠ ਵਿੱਚ ਬੰਗਲਾ ਸਾਹਿਬ ਗੁਰਦੁਆਰੇ ਦਿੱਲੀ ਵਿੱਚ ਰਹਿ ਕੇ ਇਸ ਨੇ ਚਿੱਤਰ ਬਣਾਏ। ਦਿੱਲੀ ਰਿਹਾਇਸ਼ ਸਮੇਂ ਸਰਦਾਰ ਮਹਿੰਦਰ ਸਿੰਘ ਰੰਧਾਵਾ ਨਾਲ ਮੁਲਾਕਾਤ ਹੋਈ। ਉਸ ਦੀ ਪ੍ਰੇਰਣਾ ਸਦਕਾ ਉੱਨੀ ਸੌ ਸਤਾਹਠ ਵਿੱਚ ਚੰਡੀਗੜ੍ਹ ਪੱਕੀ ਰਿਹਾਇਸ਼ ਇਸ ਨੇ ਕਰ ਲਈ। ਚੰਡੀਗੜ੍ਹ ਵੀ ਇਸ ਨੇ ਮਿਊਜ਼ੀਅਮ ਆਫ ਸਾਇੰਸ ਦੇ ਯਾਦਗਾਰੀ ਚਿੱਤਰ ਬਣਾਏ। ਇਸ ਤੋਂ ਇਲਾਵਾ Guru Tegh Bahadur museum Anandpur, Sahibzada Ajit Singh memorial museum Mohali, Punjabi university Patiala, Gurdwara Mehdiana Jagraon, Ghadar party memorial ਲਈ ਅਨੇਕ ਚਿੱਤਰ ਬਣਾਏ। ਸਿੱਖ ਸਮਾਜ ਵੱਲ ਤੇ ਸਰਕਾਰ ਵੱਲੋਂ ਤੇ ਇਸ ਦਾ ਬੇਅੰਤ ਸਨਮਾਨ ਹੋਇਆ। ਇਸ ਨੇ ਸਾਰੀ ਉਮਰ ਇਸੇ ਸੇਵਾ ਵਿੱਚ ਲੇਖੇ ਲਾ ਦਿੱਤੀ। ਇਹਦਾ ਸਮਾਂ ਸੀ ਉੱਨੀ ਸੌ ਤੇਈ ਤੋਂ ਲੈ ਕੇ ਉੱਨੀ ਸੌ ਨੱਬੇ ਤੱਕ ਦਾ।